ਸਰਬੱਤ ਸੰਗਤਾਂ ਨੂੰ ਇਹ ਤੇ ਭਲੀ ਪ੍ਰਕਾਰ ਪਤਾ ਹੀ ਹੈ ਕਿ ਅੱਜ ਵੱਡੇ ਸੰਤ ਜੀ ਮਹਾਰਾਜ ਦੀ 50ਵੀਂ ਬਰਸੀ ਦੇ ਸੰਬੰਧ ਵਿੱਚ ਪਿਛਲੇ ਕਈ ਦਿਨਾਂ ਤੋਂ ਆਪਾਂ ਇਹ ਜੋੜ ਮੇਲ ਕਰ ਰਹੇ ਹਾਂ। ਅੱਜ ਉਸ ਦਾ ਚੌਥਾ ਦਿਨ ਹੈ। ਮੁਤਵਾਤਰ ਪਿਛਲੇ ਕਈ ਦਿਨਾਂ ਤੋਂ ਆਪ ਰੋਜ਼ਾਨਾ ਮਹਾਂਪੁਰਖਾਂ ਦੀ ਇਸ ਤਪੋ ਭੂਮੀ ਦੇ ਉੱਪਰ ਇਕੱਤਰ ਹੋ ਕੇ ਗੁਰਬਾਣੀ ਦੇ ਕੀਰਤਨ ਦਾ ਆਨੰਦ ਮਾਣ ਰਹੇ ਹੋ। ਔਰ ਅੱਜ ਹਫ਼ਤਾਵਾਰੀ ਦੀਵਾਨ ਵੀ ਹੈ। ਹਰ ਐਤਵਾਰ ਨੂੰ ਆਪਾਂ ਸਤਿਗੁਰੂ ਜੀ ਦੀ ਪਵਿੱਤਰ ਹਜ਼ੂਰੀ ਵਿੱਚ ਇੱਥੇ ਜੁੜ ਮਿਲ ਕੇ ਬੈਠਦੇ ਹਾਂ। ਗੁਰਬਾਣੀ ਦੇ ਕੀਰਤਨ ਔਰ ਵਿਚਾਰਾਂ ਦੇ ਨਾਲ ਜੁੜਨ ਵਾਸਤੇ।